ਕੀ ਤੁਹਾਨੂੰ ਵੀ ਰਾਤ ਨੂੰ ਨੀਂਦ ਜਿਹੜੀ ਕਿ ਨਹੀਂ ਆ ਰਹੀ ਤੇ ਤੁਸੀਂ ਵੀ ਬਹੁਤ ਜ਼ਿਆਦਾ ਇਰੀਟੇਟਡ ਫੀਲ ਕਰਦੇ ਹੋ ਤੇ ਰਾਤ ਨੂੰ ਸੌਣ ਦੀ ਕੋਸ਼ਿਸ਼ ਵੀ ਕਰਦੇ ਹੋ, ਪਰ ਉਸ ਦੇ ਬਾਵਜੂਦ ਵੀ ਤੁਹਾਨੂੰ ਨੀਂਦ ਜਿਹੜੀ ਨਹੀਂ ਆਉਂਦੀ, ਤਾਂ ਇਸ ਦੇ ਪਿੱਛੇ ਇੱਕ ਵੱਡਾ ਕਾਰਨ ਜਿਹੜਾ ਕਿ ਹੋ ਸਕਦਾ ਹੈ, ਉਹ ਤੁਹਾਨੂੰ ਅਸੀਂ ਅੱਜ ਦੱਸਾਂਗੇ। ਇਨਸੋਮਨੀਆ ਦੇ ਵਿਗਿਆਨਕ ਕਾਰਨ ਦੱਸ ਦਿੰਦੇ ਹਾਂ ਕਿ ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ ਇਨਸੋਮਨੀਆ ਇੱਕ ਆਮ ਸਮੱਸਿਆ ਬਣ ਗਈ ਹੈ। ਜੀ ਹਾਂ, ਇਨਸੋਮਨੀਆ ਮਤਲਬ ਕਿ ਨੀਂਦ ਦਾ ਨਹੀਂ ਆਉਣਾ। ਦੇਰ ਰਾਤ ਤੱਕ ਮੋਬਾਈਲ ਫੋਨ ਦੀ ਵਰਤੋਂ, ਕੰਮ ਦਾ ਤਣਾਅ ਅਤੇ ਅਨਿਯਮਿਤ ਰੂਟੀਨ ਮੁੱਖ ਕਾਰਨ ਹਨ। ਤੇ ਆਓ 7 ਵਿਗਿਆਨਿਕ ਕਾਰਨਾਂ ਅਤੇ ਕੁਝ ਸਧਾਰਨ ਘਰੇਲੂ ਉਪਚਾਰਾਂ ਬਾਰੇ ਜਾਣੀਏ ਜੋ ਨੀਂਦ ਨੂੰ ਬਿਹਤਰ ਬਣਾ ਸਕਦੇ ਹਨ। ਤਾਂ ਇਨਸੋਮਨੀਆ ਦੇ 7 ਵਿਗਿਆਨਿਕ ਕਾਰਨ ਕੀ ਹਨ? ਹਾਰਮੋਨਲ ਇੰਬੈਲੈਂਸ। ਹਾਰਮੋਨ ਮੈਲਾਟੋਨਿਨ ਨੀਂਦ ਲਿਆਉਣ ਦੇ ਵਿੱਚ ਮਦਦ ਕਰਦਾ ਹੈ ਤੇ ਇਸ ਦੀ ਘਾਟ ਨੀਂਦ ਨੂੰ ਪ੍ਰਭਾਵਿਤ ਕਰਦੀ ਹੈ। ਤਣਾਅ ਅਤੇ ਚਿੰਤਾ। ਜਦੋਂ ਤਣਾਅ ਵੱਧਦਾ ਹੈ ਤਾਂ ਹਾਰਮੋਨ ਕੋਰਟੀਸੋਲ ਦਿਮਾਗ ਨੂੰ ਕਿਰਿਆਸ਼ੀਲ ਰੱਖਦਾ ਹੈ ਤੇ ਨੀਂਦ ਨੂੰ ਰੋਕਦਾ ਹੈ। ਬਹੁਤ ਜ਼ਿਆਦਾ ਸਕਰੀਨ ਟਾਈਮ। ਜੀ ਹਾਂ, ਮੋਬਾਈਲ ਫੋਨਾਂ ਅਤੇ ਟੀਵੀ ਤੋਂ ਨਿਕਲਣ ਵਾਲੀ ਨੀਲੀ ਰੋਸ਼ਨੀ ਮੈਲਾਟੋਨਿਨ ਨੂੰ ਦਬਾ ਦਿੰਦੀ ਹੈ ਅਤੇ ਜਿਸ ਦੇ ਨਾਲ ਸਰੀਰ ਨੂੰ ਨੀਂਦ ਦੇ ਸੰਕੇਤ ਪ੍ਰਾਪਤ ਨਹੀਂ ਹੁੰਦੇ ਅਤੇ ਤੁਹਾਨੂੰ ਨੀਂਦ ਨਹੀਂ ਆਉਂਦੀ। ਅਨਿਯਮਿਤ ਨੀਂਦ ਦਾ ਸਮਾਂ। ਹਰ ਰੋਜ਼ ਵੱਖ-ਵੱਖ ਸਮੇਂ ਤੇ ਸੌਣਾ ਸਰੀਰ ਦੀ ਜੈਵਿਕ ਘੜੀ ਯਾਨੀ ਬਾਇਓਲੋਜੀਕਲ ਕਲੌਕ ਨੂੰ ਵਿਗਾੜਦਾ ਹੈ। ਕੈਫੀਨ ਅਤੇ ਨਿਕੋਟੀਨ। ਚਾਹ, ਕੌਫੀ ਅਤੇ ਸਿਗਰਟ ਵਰਗੇ ਉਤੇਜਕ ਨੀਂਦ ਨੂੰ ਰੋਕਦੇ ਹਨ। ਸਰੀਰਕ ਗਤੀਵਿਧੀ ਦੀ ਘਾਟ। ਸਾਰਾ ਦਿਨ ਬੈਠੇ ਰਹਿਣ ਨਾਲ ਸਰੀਰ ਥੱਕਦਾ ਨਹੀਂ ਹੈ ਅਤੇ ਇਸ ਦੇ ਲਈ ਨੀਂਦ ਸਹੀ ਤਰ੍ਹਾਂ ਨਹੀਂ ਆਉਂਦੀ। ਇਹ ਵੀ ਇੱਕ ਮੁੱਖ ਕਾਰਨ ਹੋ ਸਕਦਾ ਹੈ। ਮਾਨਸਿਕ ਵਿਕਾਰ। ਡਿਪਰੈਸ਼ਨ ਅਤੇ ਹੋਰ ਮਾਨਸਿਕ ਸਿਹਤ ਸਮੱਸਿਆਵਾਂ ਵੀ ਨੀਂਦ ਨੂੰ ਪ੍ਰਭਾਵਿਤ ਕਰਦੀਆਂ ਹਨ। ਤਾਂ ਨੀਂਦ ਲਿਆਉਣ ਦੇ ਲਈ 7 ਘਰੇਲੂ ਉਪਚਾਰ। ਸਭ ਤੋਂ ਪਹਿਲਾਂ ਕੋਸਾ ਦੁੱਧ ਪੀਓ। ਇਸ ਦੇ ਵਿੱਚ ਮੌਜੂਦ ਟ੍ਰਿਪਟੋਫੈਨ ਨੀਂਦ ਲਿਆਉਣ ਦੇ ਵਿੱਚ ਮਦਦ ਕਰਦਾ ਹੈ। ਕੈਮੋਮਾਈਲ ਜਾਂ ਫਿਰ ਤੁਲਸੀ ਦੀ ਚਾਹ, ਇਹ ਮਨ ਨੂੰ ਸ਼ਾਂਤ ਕਰਦੀ ਹੈ ਅਤੇ ਤਣਾਅ ਘਟਾਉਂਦੀ ਹੈ। ਗਰਮ ਪਾਣੀ ਨਾਲ ਨਹਾਓ, ਇਹ ਸਰੀਰ ਨੂੰ ਆਰਾਮ ਦਿੰਦਾ ਹੈ ਅਤੇ ਨੀਂਦ ਨੂੰ ਉਤਸ਼ਾਹਿਤ ਕਰਦਾ ਹੈ। ਲੈਵੈਂਡਰ ਤੇਲ, ਇਸ ਦੀ ਖੁਸ਼ਬੂ ਮਨ ਨੂੰ ਸ਼ਾਂਤ ਰੱਖਦੀ ਹੈ। ਸਕਰੀਨ ਤੋਂ ਦੂਰੀ ਬਣਾ ਕੇ ਰੱਖੋ। ਤਾਂ ਸੌਣ ਤੋਂ 1 ਘੰਟੇ ਪਹਿਲਾਂ ਆਪਣਾ ਮੋਬਾਈਲ ਫੋਨ ਜਾਂ ਟੀਵੀ ਬੰਦ ਕਰ ਦਿਓ। ਯੋਗਾ ਅਤੇ ਪ੍ਰਾਣਾਯਾਮ। ਅਨੁਲੋਮ ਵਿਲੋਮ ਅਤੇ ਭਰਮਾਰੀ ਵਰਗੇ ਅਭਿਆਸ ਨੀਂਦ ਦੀ ਗੁਣਵੱਤਾ ਵਿੱਚ ਸੁਧਾਰ ਕਰਦੇ ਹਨ। ਨਿਯਮਿਤ ਸੌਣ ਦਾ ਸਮਾਂ, ਹਰ ਰੋਜ਼ ਇੱਕੋ ਸਮੇਂ ਸੌਵੋ ਅਤੇ ਜਾਗੋ ਤੇ ਇਸ ਰੂਟੀਨ ਦੇ ਨਾਲ ਨੀਂਦ ਸਮੇਂ ਸਿਰ ਆਵੇਗੀ। ਤਾਂ ਜੇਕਰ ਤੁਹਾਨੂੰ ਇਹ ਪਰੇਸ਼ਾਨੀ, ਤੁਸੀਂ ਇਸ ਪਰੇਸ਼ਾਨੀ ਨਾਲ ਬਹੁਤ ਜ਼ਿਆਦਾ ਜੂਝ ਰਹੇ ਹੋ, ਤਾਂ ਸਭ ਤੋਂ ਪਹਿਲਾਂ ਆਪਣੇ ਡਾਕਟਰ ਨੂੰ ਵੀ ਕੰਸਲਟ ਇੱਕ ਵਾਰੀ ਜ਼ਰੂਰ ਕਰ ਲਵੋ।